Lohri ਦਾ ਉਤਸ਼ਾਹ ਅੱਜ ਪੂਰੇ ਪੰਜਾਬ ਭਰ 'ਚ ਹੈ, ਦੇਸ਼ ਭਰ ਦੇ ਵਿੱਚ ਹੈ ਔਰ ਖਾਸ ਕਰਕੇ ਅਗਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇਸ ਦਿਨ ਨੂੰ ਬੜੀ ਖੁਸ਼ੀਆਂ ਦੇ ਨਾਲ ਮਨਾਇਆ ਜਾਂਦਾ ਹੈ, ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ। ਤੇ ਅਸੀਂ ਇਸ ਵੇਲੇ ਅੰਮ੍ਰਿਤਸਰ 'ਚ ਮੌਜੂਦ ਹਾਂ ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਹਵਾ ਵੀ ਵਧੀਆ ਹੈ ਔਰ ਮੌਸਮ ਵੀ ਵਧੀਆ ਹੈ ਤੇ ਕਿਵੇਂ ਲੋਕ ਪਤੰਗਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਤੇ ਘਰਾਂ ਦੀ ਛੱਤਾਂ ਤੇ ਉੱਠ ਕੇ ਤੁਸੀਂ ਦੇਖੋ ਕਿ ਸਾਰੇ ਪਰਿਵਾਰ ਦੇ ਲੋਕ, ਕੁਝ ਲੋਕ ਆਰਾਮ ਕਰ ਰਹੇ ਨੇ ਲੇਕਿਨ ਕੁਝ ਲੋਕ ਪਤੰਗਬਾਜ਼ੀ ਵੀ ਕਰਦੇ ਨਜ਼ਰ ਆ ਰਹੇ ਨੇ। ਤਾਂ ਅਸਮਾਨ ਦੇ ਵਿੱਚ ਇਸ ਵੇਲੇ ਤੁਹਾਨੂੰ ਪੰਛੀ ਨਹੀਂ ਬਲਕਿ ਗੁੱਡੀਆਂ ਨਜ਼ਰ ਆਉਣਗੀਆਂ ਔਰ ਇਸ ਕਿਹਾ ਜਾਂਦਾ ਹੈ ਕਿ ਤਿਉਹਾਰ ਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੀ ਲੋਹੜੀ ਇਸ ਕਰਕੇ ਸਪੈਸ਼ਲ ਮੰਨੀ ਜਾਂਦੀ ਹੈ ਕਿ ਇਸ ਦਿਨ ਪਤੰਗਬਾਜ਼ੀ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦੀ ਹੈ। ਤੇ ਇਸ ਵੇਲੇ ਅਸਮਾਨ ਤੁਸੀਂ ਦੇਖੋ ਸਾਰਾ ਤੁਹਾਨੂੰ ਪਤੰਗਾਂ ਨਾਲ ਭਰਿਆ ਹੋਇਆ ਨਜ਼ਰ ਆਏਗਾ ਤੇ ਨਾਲ ਲੋਕ ਵੀ ਇਸ ਵੇਲੇ Enjoy ਕਰ ਰਹੇ ਨੇ। ਦੁਕਾਨਾਂ ਤੋਂ ਔਰ ਆਪਣੇ ਕੰਮਕਾਜ ਤੋਂ ਅੱਜ ਬਕਾਇਦਾ ਛੁੱਟੀ ਕਰਕੇ ਲੋਕ ਇੱਥੇ ਪਹੁੰਚੇ ਨੇ ਔਰ ਤੁਸੀਂ ਦੇਖੋ ਪਤੰਗਬਾਜ਼ੀ ਦਾ ਆਨੰਦ ਜਿਹੜਾ ਹੈ ਚਾਰੇ ਪਾਸੇ ਲਿੱਤਾ ਜਾ ਰਿਹਾ ਹੈ। ਤਾਂ ਗੱਲਬਾਤ ਕਰਾਂਗੇ ਅੱਜ ਭਾਜੀ, ਫਿਰ ਕਿੱਦਾਂ ਦਾ ਮਾਹੌਲ ਬਣਾਇਆ ਜੀ ਅੱਜ, ਕਿਉਂਕਿ ਅੱਜ ਲੋਹੜੀ ਹੈ, ਉਤੋਂ ਜਿਹੜਾ ਕਹਿੰਦੇ ਪਰਮਾਤਮਾ ਅੱਗੇ ਪ੍ਰੇ ਕਰਦਾ ਕਿ ਬੰਦਾ ਇਸ ਦਿਨ ਮੌਸਮ ਵਧੀਆ ਹੋਣਾ ਚਾਹੀਦਾ।
ਮਾਹੌਲ ਤਾਂ ਭਾਜੀ ਬਹੁਤ ਵਧੀਆ ਹੈਗਾ, ਮੌਸਮ ਵੀ ਵਧੀਆ, ਹਵਾ ਵੀ ਪਿਛਲੇ ਨਾਲ ਪਿਛਲੀ ਵਾਰ ਵਾਂਗੂ ਅੱਜ, ਮਤਲਬ ਪਿਛਲੀ ਵਾਰੀ ਚੱਲੀ ਨਹੀਂ, ਇਸ ਵਾਰੀ ਤਾਂ ਬਹੁਤ ਤੇਜ਼ ਹਵਾ ਚੱਲਣ ਦੀ ਹੈ।
ਹੂੰ
ਪਰ ਇੱਕ ਕੰਮ ਮਾੜਾ ਹੋ ਗਿਆ ਕਿ ਸਾਹਮਣੇ ਬਿਲਕੁਲ ਧੁੱਪ ਪੈਂਦੀ ਤੇ ਗੁੱਡੀ ਦਿਖਦੀ ਨਹੀਂ, ਜੋ ਬੰਦਾ ਸਾਹਮਣੇ ਨੂੰ ਉਡਾਏ ਤਾਂ ਫਿਰ ਤਾਂ ਕਰਕੇ ਆਪਾਂ ਥੋੜ੍ਹੇ ਵਿਹਲੇ ਵੀ ਖੜੇ ਹੋਏ ਆ, ਨਹੀਂ ਤੇ ਗੁੱਡੀ ਵਾਹਵਾ ਉੱਡਣ ਦੀ ਵੈਸੇ ਅੱਜ ਵੀ। ਤੇ ਵਾ ਖਾਣ ਪੀਣ ਦਾ ਨਾਲ ਨਾਲ ਚੱਲਦਾ ਪਿਆ ਤੇ Enjoy ਕਰਦੇ ਪਏ ਆ, ਦੋਸਤ ਵਗੈਰਾ ਸਾਰੇ ਇਕੱਠੇ ਹੋਏ ਹੋਏ ਆ।
ਹੂੰ
ਬਸ ਜਿੱਦਾਂ ਕੋਠੇ ਤੇ ਚੜੀਦਾ ਹਰ ਵਾਰੀ, ਉਸ ਤਰ੍ਹਾਂ ਹੀ ਕੋਠੇ ਤੇ ਚੜ੍ਹੇ Enjoy ਕਰਦੇ ਪਏ ਆਪਣਾ।
ਹੂੰ ਅੱਛਾ, ਪੂਰਾ ਮਹੱਲਾ ਹੀ ਇਸ ਵੇਲੇ ਵੇਖ ਲਿਆ, ਪੂਰਾ ਸ਼ਹਿਰ ਹੀ ਕੋਠੇ ਤੇ ਚੜਿਆ ਜੇ।
ਸਾਰਾ ਹੀ ਮਹੱਲਾ ਕੋਠੇ ਤੇ ਚੜ੍ਹਿਆ, ਮੈਂ ਕਿਹਾ ਥੱਲੇ ਕੋਈ ਬਹਿੰਦਾ ਹੀ ਨਹੀਂ ਨਾ ਫਿਰ ਜਦੋਂ ਸਰਦੀਆਂ ਦਾ ਮੌਸਮ, ਉਤੋਂ ਧੁੱਪ ਸੇਕਣ ਵਾਲੇ ਬਜ਼ੁਰਗ ਵਗੈਰਾ ਵੀ ਸਾਰੇ ਉੱਪਰ ਆ ਜਾਂਦੇ, ਸਾਰੇ Enjoy ਕਰਨ ਵਾਸਤੇ ਆਏ ਹੋਏ ਉੱਪਰ।
ਹੂੰ ਅੱਛਾ, ਤਾਂ ਬਿਲਕੁਲ ਤੁਸੀਂ ਵੇਖੋ ਸਾਰੇ ਲੋਕ ਨੇ ਗੱਲਬਾਤ ਕਰਾਂ ਜੀ। ਭਾਜੀ ਫਿਰ ਕਿੱਦਾਂ Enjoy ਕਰ ਰਹੇ ਜੀ?
ਬਹੁਤ ਵਧੀਆ ਭਾਈ, ਆਪਾਂ ਤੇ ਔਰੰਗਾਬਾਦ ਤੋਂ ਸਪੈਸ਼ਲ ਆਈਦਾ ਮਹਾਰਾਸ਼ਟਰ ਤੋਂ, ਇੱਥੇ ਮਹਾਰਾਸ਼ਟਰ ਤੋਂ ਆਇਆ ਮੈਂ ਇਹ ਤਿਉਹਾਰ ਮਨਾਉਣ ਵਾਸਤੇ ਸਪੈਸ਼ਲ।
ਅੱਛਾ
ਹਰ ਵਾਰੀ ਆਉਂਦਾ ਤਕਰੀਬਨ ਤਕਰੀਬਨ ਕੋਸ਼ਿਸ਼ ਕਰੀਦੀ ਹੈ ਵੀ ਇਹ ਦਿਨ ਭਾਗਾਂ ਭਰਿਆ ਹੈ, ਬਈ ਭਾਗਾਂ ਨਾਲ ਹੀ ਮਿਲਦਾ, ਨਸੀਬ ਹੁੰਦਾ ਸਾਨੂੰ।
ਅੱਛਾ, ਔਰੰਗਾਬਾਦ ਨਹੀਂ ਉੱਡਦੀ ਗੁੱਡੀ ਇੰਨੀ?
ਔਰੰਗਾਬਾਦ ਅੱਜ ਨਹੀਂ ਉੱਡਣੀ, ਔਰੰਗਾਬਾਦ ਕੱਲ੍ਹ ਉੱਡੇਗੀ, ਉੱਥੇ ਮਕਰ ਸੰਕ੍ਰਾਂਤੀ ਵਾਲੇ ਦਿਨ ਉੱਡਦੀ ਹੁੰਦੀ ਹੈ। ਉਹ ਵੀ ਥੋੜ੍ਹੀ ਬਹੁਤ, ਜਿੰਨਾ ਇੱਥੇ ਵਧੀਆ Enjoy ਕਰਨ ਨੂੰ ਦਿਲ ਕਰਦਾ ਹੈ ਬਈ ਓਨਾ ਇੱਥੇ ਹੀ ਹੈ, ਉੱਥੇ ਨਹੀਂ ਹੈਗਾ।
ਉੱਥੇ ਨਹੀਂ ਗਾ।
ਨਹੀਂ, ਉੱਧਰ ਨਹੀਂ।
ਅੱਛਾ, ਇੱਥੇ ਵ- ਟੌਰਾਂ ਵੱਖਰੀਆਂ ਨੇ।
ਇਹ ਇਹ ਤੇ ਸਰਦਾਰੀ ਹੈ, ਫਿਰ ਸਰਦਾਰੀ ਦੀ ਟੌਰ ਵੈਸੇ ਹੀ ਵੱਖਰੀ ਹੈ।
ਹਾਂਜੀ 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 ਬਿਲਕੁਲ ਬਿਲਕੁਲ। ਹਾਂਜੀ ਭਾਜੀ, ਫਿਰ ਕਿੱਦਾਂ ਅੱਜ ਸ਼ਾਂਤ ਕਿਉਂ ਬੈਠੇ ਹੋ? ਗੁੱਡੀ ਹੱਥ 'ਚ ਹੈਗੀ ਨਹੀਂ, ਕੀ ਚੱਕਰ ਕੀ ਹੈ?
ਗੁੱਡੀ ਨਹੀਂ ਉਡਾਉਣੀ ਆਉਂਦੀ ਜੀ, ਵੈਸੇ ਵੇਖ ਕੇ ਜਿਹੜਾ ਨਾ Enjoy ਕਰ ਲਈਦਾ, ਗੁੱਡੀ ਨਹੀਂ ਉਡਾਉਣੀ ਆਉਂਦੀ।
ਅੱਛਾ ਅੱਛਾ, ਗੁੱਡੀ ਨਹੀਂ ਉਡਾਉਣੀ ਆਉਂਦੀ ਪਰ ਵੇਖਣ ਦਾ ਮਜ਼ਾ ਆਪਣਾ ਹੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਸਾਰੇ ਭਰਾਵਾਂ ਦੇ ਨਾਲ ਖਲੋਣ ਦਾ ਮਜ਼ਾ ਆਪਣਾ ਹੈ ਨਾ, ਭਰਾਵਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖਲੋਈਏ, ਵੈਸੇ ਹੀ ਆਨੰਦ ਆ ਜਾਂਦਾ।
ਹੂੰ
ਬਿਲਕੁਲ।
ਬਿਲਕੁਲ ਬਿਲਕੁਲ। ਤਾਂ ਤੁਸੀਂ ਵੇਖੋ ਕਿ ਇੱਥੇ ਇਸ ਵੇਲੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਘਰ ਦੀ ਛੱਤ ਤੇ ਚੜ੍ਹ ਕੇ ਲੋਕ ਦੇ ਤੁਸੀਂ ਵੇਖੋ ਕਿਸ ਤਰੀਕੇ ਨਾਲ ਪਤੰਗਬਾਜ਼ੀ ਕਰ ਰਹੇ ਨੇ। ਤਾਂ ਚਾਰੋਂ ਪਾਸੇ ਜਿੱਥੇ ਵੀ ਤੁਹਾਡੀ ਨਜ਼ਰ ਜਾਏਗੀ ਤੁਹਾਨੂੰ ਇਸ ਵੇਲੇ ਲੋਕ ਪਤੰਗਬਾਜ਼ੀ ਕਰਦੇ ਨਜ਼ਰ ਆਉਣਗੇ ਔਰ ਹਰ ਤਰ੍ਹਾਂ ਦੀ ਗੁੱਡੀ ਜਿਹੜੀ ਹੈ ਇਸ ਵੇਲੇ ਨਜ਼ਰ ਆਏਗੀ, ਜਿਸ ਨੂੰ ਪਤੰਗ ਕਹਿੰਦੇ ਆ, ਕਈ ਗੁੱਡੀ ਵੀ ਕਹਿੰਦੇ ਆ, ਕੋਈ ਉਹਨੂੰ ਲਖਨਊ ਕਾਰਡ, ਕੋਈ ਇਸ ਤਰ੍ਹਾਂ ਦੇ ਵੱਖਰੇ ਵੱਖਰੇ ਨਾਮ ਦਿੱਤੇ ਜਾਂਦੇ ਨੇ। ਤੇ ਅਸਮਾਨ ਇਸ ਵੇਲੇ ਤੁਹਾਨੂੰ ਜਿਹੜਾ ਹੈ ਇਸ ਵੇਲੇ ਪਤੰਗਾਂ ਦੇ ਨਾਲ ਹੀ ਨਜ਼ਰ ਆਏਗਾ। ਔਰ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ। ਔਰ ਅੰਮ੍ਰਿਤਸਰ ਦੀ ਲੋਹੜੀ ਸਭ ਤੋਂ ਜ਼ਿਆਦਾ ਮਸ਼ਹੂਰ ਇਸ ਕਰਕੇ ਮੰਨੀ ਜਾਂਦੀ ਹੈ ਕਿ ਕਿਹਾ ਜਾਂਦਾ ਹੈ ਕਿ ਜਿਹੜਾ ਪਤੰਗਬਾਜ਼ੀ ਦੀ ਸ਼ੁਰੂਆਤ ਹੋਈ ਸੀ ਇੱਕ ਤਰ੍ਹਾਂ ਦੀ ਇੱਥੋਂ ਹੀ ਹੁੰਦੀ ਹੈ। ਤਾਂ ਨੌਜਵਾਨ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਪੂਰੀ ਤਿਆਰੀ ਦੇ ਨਾਲ ਤੁਸੀਂ ਵੇਖੋ ਤਾਂ ਇੱਕ ਅੱਖ ਅਸਮਾਨ 'ਚ ਹੈ ਤੇ ਦੂਸਰੇ ਹੱਥ 'ਚ ਇਸ ਵੇਲੇ ਗੁੱਡੀ ਹੈ। ਤਾਂ ਵੀਰ ਜੀ ਕਰੋ ਸ਼ੁਰੂ ਫਿਰ, ਉਡਾਓ ਫਿਰ ਗੁੱਡੀ ਹੁਣ। ਤਾਂ ਬਿਲਕੁਲ ਤੁਸੀਂ ਵੇਖੋ ਕਿ ਪੂਰੀ ਤਿਆਰੀ ਦੇ ਨਾਲ ਇਸ ਵੇਲੇ ਨੌਜਵਾਨ ਜਿਹੜੇ ਨੇ ਪਤੰਗਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਔਰ ਘਰ ਦੀ ਹਰ ਇੱਕ ਛੱਤ, ਕੋਈ ਸ਼ਾਇਦ ਹੀ ਐਸਾ ਇੱਕ ਅੱਧਾ ਹੀ ਘਰ ਐਸਾ ਹੋਏਗਾ ਜਿੱਥੇ ਕਿ ਤੁਹਾਨੂੰ ਲੋਕ ਪਤੰਗਬਾਜ਼ੀ ਕਰਦੇ ਨਹੀਂ ਨਜ਼ਰ ਆਉਣਗੇ, ਗੁੱਡੀ ਉਡਾਉਂਦੇ ਨਹੀਂ ਨਜ਼ਰ ਆਉਣਗੇ। ਲੇਕਿਨ ਦੂਰ ਤੱਕ ਅਸਮਾਨ ਦੇ ਅਗਰ ਦੇਖੀਏ ਤਾਂ ਤੁਹਾਨੂੰ ਇਸ ਵੇਲੇ ਸਿਰਫ ਪਤੰਗਬਾਜ਼ੀ ਕਰਦੇ ਹੀ ਲੋਕ ਨਜ਼ਰ ਆਉਣਗੇ। ਦੁਪਹਿਰ ਦਾ ਸਮਾਂ ਹੋ ਚੁੱਕਾ ਹੈ ਔਰ ਇਸ ਵੇਲੇ ਇੱਕ ਅਲੱਗ ਚੀਜ਼ ਤੁਹਾਨੂੰ ਦੇਖਣ ਨੂੰ ਮਿਲੇਗੀ। ਤਾਂ ਤੁਸੀਂ ਵੇਖੋ ਕਿ ਗੁੱਡੀਆਂ ਇਸ ਵੇਲੇ ਉੱਡਦੀਆਂ ਨਜ਼ਰ ਆ ਰਹੀਆਂ ਨੇ। ਤਾਂ ਕੁਝ ਲੋਕਾਂ ਨਾਲ ਗੱਲਬਾਤ ਹੋਰ ਵੀ ਕਰਾਂਗੇ। ਭਾਜੀ ਫਿਰ ਤਿਆਰੀ ਫਿਰ ਪੂਰੀ ਅੱਜ ਫਿਰ?
ਹਾਂਜੀ ਹਾਂਜੀ, ਪੂਰੀ ਤਿਆਰੀ ਹੈ ਜੀ, ਲੱਗੇ ਹੋਏ ਹਾਂ, ਬਸ ਇੰਜੋਏ ਕਰ ਰਹੇ ਹਾਂ। ਸਾਰੀ ਫੈਮਿਲੀ ਆਈ ਹੈ ਤੇ ਫਰੈਂਡਸ ਆਏ ਨੇ ਤੇ ਬਸ ਮਜ਼ਾ ਲੁੱਟ ਰਹੇ ਹਾਂ ਲੋਹੜੀ ਦੀ।
ਅੱਛਾ ਜੀ, ਅੱਛਾ ਅੱਜ ਅੱਛਾ ਫਿਰ ਸਪੈਸ਼ਲ ਕੀ ਅਰੇਂਜਮੈਂਟ ਕੀਤਾ? ਜੇ ਸਾਰੇ ਵੀਰ ਭਰਾ ਜਦੋਂ ਇਕੱਠੇ ਹੁੰਦੇ ਤਾਂ ਕੋਈ ਸਪੈਸ਼ਲ ਅਰੇਂਜਮੈਂਟ ਹੁੰਦਾ ਹੀ?
ਹੁਣ ਇਹ ਕੁਛ ਚੀਜ਼ਾਂ ਹੁੰਦੀਆਂ ਪਬਲਿਕਲੀ ਨਹੀਂ ਦੱਸੀ ਜਾਂਦੀਆਂ। ਅਰੇਂਜਮੈਂਟ ਦਾ ਤੁਹਾਨੂੰ ਪਤਾ ਪੰਜਾਬੀਆਂ ਦਾ ਜਿਹੜਾ ਹੁੰਦਾ ਉਹ ਸਾਰਾ ਹੀ ਹੈਗਾ ਜੀ। ਕਿਉਂ ਜੀ, ਕੀ ਕਹਿੰਦੇ ਪੈਗ ਲੈਗ ਤੇ
ਅੱਛਾ ਜੀ, ਹਾਂ ਨਹੀਂ ਉਹ ਅਰੇਂਜਮੈਂਟ ਤਾਂ ਕਰਕੇ ਰਹਿ ਫਿਰ ਆਪਸ 'ਚ ਬਹਿਣ ਖਲੋਣ ਫਿਰ ਹੁੰਦਾ ਨਾ।
ਹਾਂਜੀ
ਕਹਿੰਦੇ ਵੈਸੇ ਵੀ ਨਾ ਪੰਜਾਬੀਆਂ 'ਚ ਇੱਕ ਨਾ ਕਹਾਵਤ ਹੈਗੀ ਆ ਬੜੀ ਜ਼ਬਰਦਸਤ ਹੈ, ਆ ਜਾ ਬਈਏ ਹੈ।
ਹਾਂਜੀ ਹਾਂਜੀ,
ਉਹ ਆ ਜਾ ਬਈਏ ਦੇ ਵਿੱਚ ਹੀ ਨਾ ਬੜਾ ਕੁਝ ਆ ਜਾਂਦਾ।
ਬਸ ਬਸ ਉਹੀ ਚੀਜ਼ ਹੈ ਜੀ, ਆ ਜਾ ਬਈਏ ਹੀ ਹੈ ਸਾਰਾ ਕੰਮ, ਕਿਉਂਕਿ ਲੋਹੜੀ ਦਾ ਮੇਨ ਮਕਸਦ ਹੁੰਦਾ ਆ ਜਾ ਬਈਏ, ਪੁਰਾਣੇ ਯਾਰ ਇਕੱਠੇ ਹੁੰਦੇ, ਫੈਮਿਲੀ ਸਾਰੀ ਇਕੱਠੀ ਹੋ ਜਾਂਦੀ ਹੈ, ਇੰਜੋਏ ਕਰੀਦਾ।
ਹੂੰ ਹੂੰ
ਇਹੋ ਹੀ ਹੈ ਜੀ ਸਾਡਾ ਪੰਜਾਬੀਆਂ ਦਾ ਕਲਚਰ, ਜਿਸ ਨੂੰ ਸਾਰੀ ਦੁਨੀਆ ਦੇਖਦੀ ਹੈ ਔਰ ਕਾਪੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਦਿਲ ਪੰਜਾਬੀਆਂ ਵਰਗਾ ਘੱਟ ਹੀ ਮਿਲਦਾ ਜੀ, ਘੱਟ ਹੀ ਮਿਲਦਾ, ਬਸ ਇਹੀ ਮੇਨ ਹੈ।
ਹੂੰ ਆ ਹਾਂਜੀ ਹਾਂਜੀ, ਦਿਲ ਪੰਜਾਬੀਆਂ ਵਾਲਾ ਘੱਟ ਹੀ ਮਿਲਦਾ। ਤੇ ਸਾਰੇ ਇੰਤਜ਼ਾਮਾਤ ਨੇ ਜੀ ਅੱਜ।
ਪੂਰੇ ਜੀ ਪੂਰੇ ਇੰਜੋਏ ਕਰ ਰਹੇ ਹਾਂ ਜੀ।
ਹਾਂ ਤਾਂ ਬਿਲਕੁਲ ਤੁਸੀਂ ਵੇਖੋ ਇੰਜੋਏ ਪੂਰੇ ਕਰ ਰਹੇ ਨੇ ਔਰ ਪੂਰੀਆਂ ਖੁਸ਼ੀਆਂ ਨੇ। ਉਹਨਾਂ ਨੇ ਕਿਹਾ ਕਿ ਪੰਜਾਬੀਆਂ ਵਕਨ ਦਾ ਦਿਲ ਕਿਸੇ ਦਾ ਨਹੀਂ ਹੈ ਔਰ ਉਸ ਦਿਲ ਦੇ ਵਿੱਚ ਜਿਹੜਾ ਹੈ ਉਸ ਵੇਲੇ ਤੁਸੀਂ ਦੇਖੋ ਕਿ ਗੁੱਡੀਆਂ ਸਾਰੀਆਂ ਤਿਆਰ ਪਈਆਂ ਨੇ ਔਰ ਪਤੰਗਬਾਜ਼ੀ ਟੌਪ ਤੇ ਨੇ, ਇਸ ਵੇਲੇ ਪੀਕ ਦੇ ਉੱਤੇ ਹੈ ਔਰ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪੀਕ ਸਮਾਂ ਜਿਹੜਾ ਉਸ ਵੇਲੇ ਦੇਖਣ ਨੂੰ ਮਿਲਿਆ। ਤੇ ਤਾਂ ਹਾਂਜੀ
Happy Lohri, happy Lohri ਜੀ, ਹੈਪੀ ਲੋਹੜੀ,
ਹੈਪੀ ਲੋਹੜੀ।
ਲੋਹੜੀ।
ਹੈਪੀ ਲੋਹੜੀ ਜੀ ਭਾਜੀ, ਹੈਪੀ ਲੋਹੜੀ।
ਇਹ ਭਾਜੀ ਸਾਡੇ ਸਪੈਸ਼ਲ ਔਰੰਗਾਬਾਦ ਤੋਂ ਆਏ ਨੇ ਸਰ, ਲੋਹੜੀ ਲੋਹੜੀ ਦਾ ਹੀ ਕਰਨ।
ਔਰੰਗਾ ਹਾਂਜੀ ਦੱਸਿਆ ਉਹਨਾਂ ਨੇ, ਦੱਸਿਆ ਉਹਨਾਂ ਨੇ। ਅੱਛਾ ਖਾਣ ਪੀਣ ਦਾ ਫਿਰ ਕੀ ਅਰੇਂਜਮੈਂਟ ਕੀਤਾ ਅੱਜ? ਆਪ ਹੀ ਬਣਾਇਆ ਜੀ ਸਭ ਕੁਝ?
ਬਸ ਕੁਛ ਜੀ, ਸਵੇਰੇ ਭਰਾ ਸਾਡਾ ਲੱਗਿਆ, ਕਿੱਧਰ ਗਿਆ ਆ, ਸਾਡੇ ਰਾਜੂ ਭਾਜੀ ਗਏ ਨੇ।
ਹੂੰ
ਇਹ ਸਵੇਰੇ ਪੰਜ ਵਜੇ ਤੋਂ ਉੱਠ ਕੇ ਕੁਕਿੰਗ ਸ਼ੁਕਿੰਗ ਕਰਦੇ ਪਏ ਨੇ ਤੇ ਵੱਖਰੀ ਵੱਖਰੀ ਤਰ੍ਹਾਂ ਦੇ ਚਿਕਨ ਬਣਾਏ ਨੇ।
ਅੱਛਾ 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 ਇੱਕ ਹੋਰ ਚੀਜ਼ ਹੈ ਜਿਹੜੀ ਲੇਡੀਜ਼ ਹੁੰਦੀਆਂ ਤੁਸੀਂ ਦੇਖੋ ਉਹ ਵੀ ਆਪਣਾ ਇੰਜੋਏ ਕਰ ਰਹੇ ਨੇ, ਭਾਵੇਂ ਉਹ ਪਤੰਗਾਂ ਨਹੀਂ ਉਡਾ ਰਹੇ, ਲੇਕਿਨ ਤੁਸੀਂ ਦੇਖੋ ਕਿ ਥੱਲੇ ਬੈਠ ਕੇ ਜਿਹੜੇ ਨੇ ਉਹ ਇਸ ਵੇਲੇ ਇੰਜੋਏ ਕਰ ਰਹੇ ਨੇ। ਤੇ ਸਾਰੇ ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਗਰ ਲੋਕ ਪਤੰਗਾਂ ਉਡਾ ਰਹੇ ਨੇ ਤਾਂ ਦੂਸਰੇ ਪਾਸੇ ਜਿਹੜਾ ਹੈ ਲੇਡੀਜ਼ ਵੀ ਆਪਣਾ ਇੰਜੋਏ ਕਰਦੀਆਂ ਨਜ਼ਰ ਆ ਰਹੀ। ਔਰ ਘਰ ਦੀਆਂ ਛੱਤਾਂ ਇਸ ਵੇਲੇ ਤੁਸੀਂ ਦੇਖੋ ਅੱਜ ਹਵਾ ਬਹੁਤ ਅੱਛੀ ਹੈ ਤਾਂ ਪਤੰਗਾਂ ਇਸ ਵੇਲੇ ਤੁਹਾਨੂੰ ਸਿਰਫ ਅਸਮਾਨ 'ਚ ਨਜ਼ਰ ਆਉਣਗੀਆਂ। ਤਾਂ ਇਹ ਪਤੰਗਬਾਜ਼ੀ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਜਿਹੜਾ ਹੈ ਇੱਥੇ ਪਤੰਗਬਾਜ਼ੀ ਕੀਤੀ ਜਾ ਰਹੀ ਹੈ। ਔਰ ਤੁਸੀਂ ਇੱਕ ਇਹ ਤਿਆਰੀ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖੋ ਕਿ ਗੁੱਡੀਆਂ ਜਿਹੜੀਆਂ ਨੇ ਇੱਥੇ ਰੱਖੀਆਂ ਗਈਆਂ ਨੇ ਔਰ ਡੋਰ ਵੀ ਜਿਹੜੀ ਹੈ ਇੱਥੇ ਅ, ਜਿਹੜੀ ਦੂਸਰੀ ਵਰਤੀ ਜਾ ਰਹੀ ਹੈ ਔਰ ਅ, ਸਾਰਾ ਅਰੇਂਜਮੈਂਟ ਇੱਥੇ ਪ੍ਰੋਪਰ ਤਰੀਕੇ ਦਾ ਕੀਤਾ ਗਿਆ ਹੈ। ਸਿਰਫ ਸਮਾਂ ਹੈ, ਕਹਿੰਦੇ ਯਾਰੀ ਦੋਸਤੀ, ਪੰਜਾਬੀਆਂ ਦੇ ਦਿਲ ਵੱਡੇ ਨੇ, ਸਾਡੇ ਪੰਜਾਬੀਆਂ ਵਾਂਗ ਦੇ ਦਿਲ ਕਿਸੇ ਦੇ ਨਹੀਂ ਹੋ ਸਕਦੇ। ਔਰ ਉਸ ਦਿਲਦਾਰ ਦਿਲ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿੱਥੇ ਪਤੰਗਬਾਜ਼ੀ ਹੋ ਰਹੀ ਹੈ, ਚਾਰ ਭਰਾ ਬੈਠ ਰਹੇ ਨੇ, ਪਟਾਕੇ ਤੱਕ ਚੱਲ ਰਹੇ ਨੇ, ਗੁੱਡੀਆਂ ਉਡਾਈਆਂ ਜਾ ਰਹੀਆਂ ਔਰ ਖੁਸ਼ੀਆਂ ਜਿਹੜੀਆਂ ਨੇ ਇੱਥੇ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਲੋਹੜੀ ਦੇ ਮੌਕੇ ਇਸ ਵੇਲੇ ਪਤੰਗਬਾਜ਼ੀ ਜਿਹੜੀ ਹੈ ਖੂਬ ਹੁੰਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.